ਵਪਾਰੀਆਂ ਲਈ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਰਨਾਲਾ ਪੁਲਿਸ ਚੌਵੀ ਘੰਟੇ ਤੁਹਾਡੀ ਸੁਰੱਖਿਆ ਲਈ ਤੈਨਾਤ ਹੈ, ਤੁਹਾਨੂੰ ਕਿਸੇ ਤੋਂ ਡਰਨ ਦੀ ਕੋਈ ਲੋੜ ਨਹੀਂ ਤੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਕੋਈ ਵਿਅਕਤੀ ਇਹ ਨਹੀਂ ਹੋ ਸਕਦਾ ਕਿ ਕਿਸੇ ਨੂੰ ਧਮਕੀ ਦੇ ਕੇ ਤੇ ਬਰਨਾਲਾ ਪੁਲਿਸ ਤੋਂ ਬਚ ਜੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Tejpreet talk ਤੇ। ਹਰ ਵਾਰ ਦੀ ਤਰ੍ਹਾਂ ਅਸੀਂ ਕੋਈ ਨਾ ਕੋਈ ਤੁਹਾਡੇ ਸਾਹਮਣੇ ਕਹਾਣੀ ਜਾਂ ਕਹਾਣੀ ਦੇ ਰੂਪ ਦੇ ਵਿੱਚ ਕੋਈ ਨਾ ਕੋਈ ਖਬਰ ਲੈ ਕੇ ਆਉਂਦੇ ਹਾਂ। ਉਵੇਂ ਹੀ ਤੁਸੀਂ ਇਸ ਖਬਰ ਦਾ ਵੀ ਅੰਦਾਜ਼ਾ ਲਾ ਲਿਆ ਹੋਣਾ ਥੰਬਨੇਲ ਤੋਂ ਵੀ ਅਰਸ਼ ਡਾਲੇ ਦੇ ਨਾਂ ਤੇ ਡੇਢ ਕਰੋੜ ਦੀ ਮੰਗੀ ਰੰਗਦਾਰੀ ਤੇ ਦੋ ਵਿਅਕਤੀਆਂ ਦੀ ਹੋਈ ਗ੍ਰਿਫਤਾਰੀ। ਇਹ ਗ੍ਰਿਫਤਾਰੀ ਹੁੰਦੀ ਆ ਸਤਾਈ ਜੂਨ ਦੋ ਹਜ਼ਾਰ ਚੌਵੀ ਨੂੰ ਤੇ ਗ੍ਰਿਫਤਾਰੀ ਤੋਂ ਬਾਅਦ ਦੋਵਾਂ ਵਿਅਕਤੀਆਂ ਦੀ ਪਹਿਚਾਣ ਹੁੰਦੀ ਹੈਗੀ। ਇੱਕ ਵਿਅਕਤੀ ਦਾ ਨਾਮ ਹੈਗਾ ਵਿਸ਼ਾਲ ਉਰਫ ਵਿੱਕੀ ਡਾਲਰ, ਸੰਬੰਧਿਤ ਰਾਏਕੋਟ ਨਾਲ, ਤੇ ਦੂਸਰੇ ਵਿਅਕਤੀ ਦਾ ਨਾਮ ਆ ਪਰਮਜੀਤ ਉਰਫ ਹੈਪੀ, ਸੰਬੰਧਿਤ ਰਾਏਕੋਟ ਦੇ ਨਾਲ ਹੀ ਪਿੰਡ ਆ ਗੋਇੰਦਵਾਲ। ਇਹਨਾਂ ਦੀ ਗ੍ਰਿਫਤਾਰੀ ਦਾ ਕਾਰਨ ਦੱਸ ਦਾਂਗਾ। ਜਿੰਦਲ ਫੁੱਟਵੇਅਰ ਬਹੁਤ ਤਗੜਾ ਕੰਮ ਆ ਉਹਨਾਂ ਦਾ ਹੈਗਾ ਬਰਨਾਲੇ ਦੇ ਵਿੱਚ। ਉਹਨਾਂ ਨੂੰ ਬਾਹਰੋਂ ਕਾਲ ਆਉਂਦੀ ਆ ਕੈਨੇਡਾ ਤੋਂ। ਫੋਨ ਕਾਲ ਰਾਹੀਂ ਜਿੰਦਲ ਫੁੱਟਵੇਅਰ ਦੇ ਮਾਲਕ ਤੋਂ ਡੇਢ ਕਰੋੜ ਦੀ ਰੰਗਦਾਰੀ ਮੰਗੀ ਜਾਂਦੀ ਆ ਤੇ ਜਦੋਂ ਡੇਢ ਕਰੋੜ ਦੀ ਰੰਗਦਾਰੀ ਮੰਗੀ ਜਾਂਦੀ ਆ ਤੇ ਉਸ ਨੂੰ ਕਿਹਾ ਜਾਂਦਾ ਗਾ ਵੀ ਮੈਂ ਅਰਸ਼ ਡਾਲਾ ਬੋਲਦਾ ਜਾਂ ਅਰਸ਼ ਡਾਲੇ ਦਾ ਕੋਈ ਬੰਦਾ ਬੋਲਦਾ ਤੇ ਸਾਨੂੰ ਡੇਢ ਕਰੋੜ ਚਾਹੀਦਾ ਗਾ, ਸਾਨੂੰ ਤੇਰੀ ਫੈਮਿਲੀ ਦੀ ਸਾਰੀ ਨੌਲੇਜ ਆ, ਤੇਰੀ ਫੈਮਿਲੀ ਕਿੱਥੇ ਕਿੱਥੇ ਜਾਂਦੀ ਆ, ਤੇਰੇ ਬੱਚੇ ਕਿਹੜੇ ਸਕੂਲ 'ਚ ਪੜ੍ਹਦੇ ਆ, ਅਸੀਂ ਉਹਨਾਂ ਦਾ ਜਾਨੀ ਨੁਕਸਾਨ ਕਰਾਂਗੇ। ਸੋ ਜਦੋਂ ਬੰਦੇ ਨੂੰ ਤੁਹਾਨੂੰ ਪਤਾ ਹੀ ਆ ਵੀ ਪੰਜਾਬ ਦਾ ਮਾਹੌਲ ਇਸ ਤਰ੍ਹਾਂ ਦੀ ਕਾਲ ਆ ਜੇ ਕਿਰਾਂ ਤਾਂ ਬੰਦਾ ਡਰ ਜਾਂਦਾ ਗਾ। ਹਰ ਬੰਦੇ ਨੂੰ, ਚਾਹੇ ਕੋਈ ਅਮੀਰ ਆ ਚਾਹੇ ਕੋਈ ਮਿਡਲ ਕਲਾਸ ਆ, ਹਰ ਬੰਦੇ ਨੂੰ ਆਪਣੀ ਫੈਮਿਲੀ ਪਿਆਰੀ ਹੈਗੀ। ਸੋ ਪਹਿਲਾਂ ਤਾਂ ਫੋਨ ਰਾਹੀਂ ਸੁਣਨ ਦੇ ਵਿੱਚ ਆਇਆ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਧਮਕਾਇਆ ਜਾਂਦਾ ਤੇ ਇਹ ਵੀ ਮੰਗ ਕੀਤੀ ਜਾਂਦੀ ਹੈ, ਕੈਨੇਡਾ ਦੇ ਖਾਤੇ ਦਿੱਤੇ ਜਾਂਦੇ ਆ ਵੀ ਤੁਸੀਂ ਡੇਢ ਕਰੋੜ ਰੁਪਈਆ ਇਸ ਖਾਤਿਆਂ ਦੇ ਵਿੱਚ ਟਰਾਂਸਫਰ ਕਰੋ। ਪਰ ਪਰਿਵਾਰ ਪੁਲਿਸ ਦੇ ਨਾਲ ਰਾਬਤਾ ਕਰ ਲੈਂਦਾ ਹੈਗਾ। ਫਿਰ ਪੁਲਿਸ ਫਿਲਮੀ ਤਰੀਕਾ ਬਣਾਉਂਦੀ ਹੈਗੀ। ਪੁਲਿਸ ਉਹਨਾਂ ਨੂੰ ਇਹ ਕਹਿੰਦੀ ਹੈ ਜਿੰਦਲ ਪਰਿਵਾਰ ਨੂੰ ਵੀ ਤੁਸੀਂ ਇਹਨਾਂ ਦੇ ਟੱਚ 'ਚ ਰਹੋ, ਵੀ ਇਹਨਾਂ ਨੂੰ ਇਗਨੋਰ ਨਾ ਕਰੋ। ਸੋ ਪੁਲਿਸ ਦੇ ਕਹਿਣ ਤੇ ਜਿੰਦਲ ਪਰਿਵਾਰ ਉਹਨਾਂ ਦੇ ਟੱਚ 'ਚ ਰਹਿੰਦਾ। ਜਿਵੇਂ ਜਿਵੇਂ ਉਹ ਬਾਹਰੋਂ ਫੋਨ ਕਾਲ ਆਉਂਦੀ ਆ ਤਾਂ ਜਿੰਦਲ ਪਰਿਵਾਰ ਉਹਨਾਂ ਦੇ ਫੋਨ ਕਾਲ ਚੱਕਦਾ, ਉਹਨਾਂ ਨਾਲ ਗੱਲਾਂ ਬਾਤਾਂ ਕਰਦਾ। ਪੁਲਿਸ ਦੇ ਕਹਿਣ ਤੇ ਸਾਰਾ ਪਲਾਨ ਬਣਾਇਆ ਜਾਂਦਾ ਹੈਗਾ। ਜੋ ਜਿੰਦਲ ਪਰਿਵਾਰ ਤੋਂ ਰੰਗਦਾਰੀ ਮੰਗਦੇ ਹੈਗੇ, ਜਿੰਦਲ ਪਰਿਵਾਰ ਉਹਨਾਂ ਨੂੰ ਇਹ ਗੱਲ ਕਹਿੰਦਾ ਵੀ ਅਸੀਂ ਤੁਹਾਨੂੰ ਡੇਢ ਕਰੋੜ ਨਹੀਂ ਦੇ ਸਕਦੇ, ਅਸੀਂ ਤੁਹਾਨੂੰ ਪੰਜਾਹ ਲੱਖ ਰੁਪਈਆ ਦੇ ਦਾਂਗੇ। ਪੰਜਾਹ ਲੱਖ ਰੁਪਈਆ ਵੀ ਜਿਹੜਾ ਅਸੀਂ ਦੇਵਾਂਗੇ ਅਸੀਂ ਪੰਜਾਬ 'ਚ ਹੀ ਦੇਵਾਂਗੇ, ਸਾਤੋਂ ਬਾਹਰ ਨਹੀਂ ਪੈਸੇ ਦਿੱਤੇ ਜਾਣੇ, ਸਾਤੋਂ ਨਹੀਂ ਅਰੇਂਜਮੈਂਟ ਹੋਣਾ। ਤਾਂ ਜਿਹੜੇ ਉਹ ਬਾਹਰ ਬੈਠੇ ਹੁੰਦੇ ਆਗੇ ਤੇ ਉਹ ਬਾਹਰਲੇ ਦੋ ਨੌਜਵਾਨਾਂ ਦੇ ਵੀ ਮੈਂ ਤੁਹਾਨੂੰ ਨਾਮ ਦੱਸ ਦਿੰਨਾ ਗਾ। ਇੱਕ ਦਾ ਨਾਮ ਹੈਗਾ ਗਾ ਗੁਰਦੀਪ ਸ਼ੇਰਗਿੱਲ, ਵਾਸੀ ਛੰਨਾ, ਜ਼ਿਲ੍ਹਾ ਸੰਗਰੂਰ, ਤੇ ਇੱਕ ਦਾ ਨਾਮ ਹੈਗਾ ਮਨਜਿੰਦਰ ਸਿੰਘ, ਪਿੰਡ ਦਦਾਰਗੜ੍ਹ ਨੇੜੇ ਧੂਰੀ। ਜਿਹੜਾ ਮਨਜਿੰਦਰ ਸਿੰਘ ਆ, ਉਸ ਦਾ ਸਾਰਾ ਪਲਾਨ ਹੁੰਦਾ, ਗੁਰਦੀਪ ਸ਼ੇਰਗਿੱਲ ਫੋਨ ਕਾਲ ਰਾਹੀਂ ਗੱਲਬਾਤ ਕਰਦਾ ਹੁੰਦਾ। ਬਾਅਦ ਦੇ ਵਿੱਚ ਖੁਲਾਸੇ ਹੋਏ ਹੈਗੇ। ਮਨਜਿੰਦਰ ਨੂੰ ਇਸ ਕਰਕੇ ਜਿੰਦਲ ਫੈਮਿਲੀ ਦੀਆਂ ਕਈ ਗੱਲਾਂ ਪਤਾ ਹੁੰਦੀਆਂ ਨੇ, ਜਿੰਦਲ ਫੈਮਿਲੀ ਦਾ ਸਕੇਜੂਲ ਪਤਾ ਹੁੰਦਾਗਾ ਵੀ ਇਹ ਕਿੱਥੇ ਜਾਂਦੇ ਆ, ਕੀ ਇਹਨਾਂ ਦਾ ਕੰਮ ਕਾਰ ਆ, ਕੀ ਇਹਨਾਂ ਦਾ ਫਾਈਨੈਂਸ਼ੀਅਲ ਬੈਕਗ੍ਰਾਉਂਡ ਆ, ਕਿਉਂਕਿ ਮਨਜਿੰਦਰ ਸਿੰਘ ਕੈਨੇਡਾ ਜਾਣ ਤੋਂ ਪਹਿਲਾਂ ਇਹੀ ਜਿੰਦਲ ਫੁੱਟਵੇਅਰ ਦੇ ਵਿੱਚ ਕਈ ਮਹੀਨੇ ਕੰਮ ਕਰਦਾ ਰਿਹਾ, ਇਸ ਕਰਕੇ ਉਹਨੂੰ ਸਾਰੀ ਨੌਲੇਜ ਸੀਗੀ। ਇਹ ਖੁਲਾਸਾ ਪਰ ਪਹਿਲਾਂ ਨਹੀਂ ਸੀ, ਬਾਅਦ ਦੇ ਵਿੱਚ ਹੁੰਦਾ, ਕਿਉਂਕਿ ਪਹਿਲਾਂ ਤਾਂ ਅਰਸ਼ ਡਾਲੇ ਦਾ ਨਾਮ ਲਿਆ ਹੁੰਦਾਗਾ ਤੇ ਜਦੋਂ ਜਿੰਦਲ ਪਰਿਵਾਰ ਉਹਨਾਂ ਦੇ ਨਾਲ ਸੰਪਰਕ 'ਚ ਹੁੰਦਾ ਹੈਗਾ ਤੇ ਪੰਜਾਹ ਲੱਖ ਦੀ ਗੱਲ ਵੀ ਫਾਈਨਲ ਹੋ ਜਾਂਦੀ ਹੈ ਕਿ ਵੀ ਅਸੀਂ ਤੁਹਾਨੂੰ ਪੰਜਾਹ ਲੱਖ ਰੁਪਏ ਦੇਵਾਂਗੇ, ਤੁਸੀਂ ਆਪਦੇ ਬੰਦੇ ਭੇਜ ਦਿਓ। ਪੁਲਿਸ ਜਿੰਦਲ ਪਰਿਵਾਰ ਨੂੰ ਪੰਜਾਹ ਲੱਖ ਰੁਪਇਆ ਤਿਆਰ ਕਰਕੇ ਦਿੰਦੀ ਆ। ਉੱਪਰ ਤਾਂ ਅਸਲੀ ਨੋਟ ਹੁੰਦੇ ਆ ਤੇ ਥੱਲੇ ਸਾਰੇ ਡੁਪਲੀਕੇਟ ਨੋਟ ਹੁੰਦੇ ਆ। ਇਹ ਜਾਂ ਜਿੰਦਲ ਪਰਿਵਾਰ ਨੂੰ ਪਤਾ ਜਾਂ ਪੁਲਿਸ ਨੂੰ ਪਤਾ ਵੀ ਕਿਵੇਂ ਉਹਨਾਂ ਨੇ ਬਾਹਰ ਬੈਠੇ ਬੰਦਿਆਂ ਨੂੰ ਸੈਟੀਸਫੈਕਸ਼ਨ ਦਵਾਈ ਵੀ ਤੁਹਾਡੇ ਪੈਸੇ ਤਿਆਰ ਆ, ਤੁਸੀਂ ਦਿੱਤੀ ਹੋਈ ਲੋਕੇਸ਼ਨ ਤੇ ਆ ਕੇ ਆਪਣੇ ਪੈਸੇ ਲੈ ਜਾਓ। ਤੇ ਜਦੋਂ ਦੋ ਵਿਅਕਤੀ ਜਿਹੜੇ ਫੜੇ ਗਏ ਆ, ਦੁਬਾਰੇ ਫਿਰ ਮੈਂ ਉਹਨਾਂ ਦੇ ਨਾਮ ਦੁਹਰਾਉਣਾਗਾ, ਵਿਸ਼ਾਲ ਉਰਫ ਵਿੱਕੀ ਡਾਲਰ ਰਾਏਕੋਟ ਤੇ ਪਰਮਜੀਤ ਉਰਫ ਹੈਪੀ ਗੋਇੰਦਵਾਲ। ਇਹ ਜਦੋਂ ਦੋਨੇ ਵਿਅਕਤੀ ਕਰੇਟਾ ਗੱਡੀ ਤੇ ਆਉਂਦੇ ਆ ਤੇ ਪੈਸੇ ਜਿੰਦਲ ਪਰਿਵਾਰ ਤੋਂ ਲੈਣ ਆਉਂਦੇ ਆ, ਜਿੱਥੇ ਇਹਨਾਂ ਨੂੰ ਬੁਲਾਇਆ ਗਿਆ ਹੁੰਦਾ ਜਾਂ ਜਿੱਥੇ ਇਹਨਾਂ ਨੇ ਲੋਕੇਸ਼ਨ ਦਿੱਤੀ ਹੁੰਦੀ ਆ ਵੀ ਇੱਥੇ ਆ ਕੇ ਪੈਸੇ ਫੜਾ ਕੇ ਜਾਓ, ਤਾਂ ਸਾਂਝੇ ਆਪਰੇਸ਼ਨ ਰਾਹੀਂ ਥਾਣਾ ਸਿਟੀ ਟੂ ਦੀ ਪੁਲਿਸ ਤੇ ਸੀਆਈ ਸਟਾਫ ਬਰਨਾਲਾ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ। ਗ੍ਰਿਫਤਾਰ ਕਰਨ ਤੋਂ ਬਾਅਦ ਇਹ ਖੁਲਾਸਾ ਹੁੰਦਾਗਾ ਵੀ ਜਿਹੜੇ ਮਾਸਟਰਮਾਈਂਡ ਆ ਉਹ ਮਨਜਿੰਦਰ ਸਿੰਘ, ਜੋ ਇਹਨਾਂ ਦੀ ਜਿੰਦਲ ਫੁੱਟਵੇਅਰ ਸ਼ੋਰੂਮ ਤੇ ਲੱਗਿਆ ਹੁੰਦਾ ਸੀਗਾ, ਤੇ ਦੂਸਰਾ ਜਿਹੜਾ ਕਾਲ ਕਰਦਾਗਾ ਉਹ ਗੁਰਦੀਪ ਸ਼ੇਰਗਿੱਲ ਵਾਸੀ ਛੰਨਾ ਜ਼ਿਲ੍ਹਾ ਸੰਗਰੂਰ। ਤੇ ਜੋ ਇਹਨਾਂ ਤੇ ਮੁਕੱਦਮਾ ਦਰਜ ਹੋਇਆ, ਮੁਕੱਦਮਾ ਨੰਬਰ ਤਿੰਨ ਸੌ ਪੰਜ, ਤਿੰਨ ਸੌ ਚੁਰਾਸੀ, ਤਿੰਨ ਸੌ ਸਤਾਸੀ, ਪੰਜ ਸੌ ਛੇ, ਇੱਕ ਸੌ ਵੀਹ ਤਹਿਤ ਪਰਚਾ ਦਰਜ ਹੋ ਗਿਆ। ਤੇ ਪੁਲਿਸ ਨੇ ਆਪਣੀ ਕਾਨਫਰੰਸ ਦੇ ਵਿੱਚ ਇਹ ਵੀ ਦੱਸਿਆ ਹੈਗਾ ਵੀ ਜਿਹੜੇ ਇਹ ਦੋ ਵਿਅਕਤੀ ਫੜੇ ਗਏ ਆ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਤੇ ਨਾ ਕੋਈ ਇਹਨਾਂ ਦੇ ਕਿਸੇ ਗੈਂਗਸਟਰ ਨਾਲ ਲਿੰਕ ਸਾਹਮਣੇ ਆਏ ਆ, ਪਰ ਰਿਮਾਂਡ ਇਹਨਾਂ ਦੇ ਚੱਲ ਰਹੇ ਹੈਗੇ ਵੀ ਇਹਨਾਂ ਤੋਂ ਜਿਹੜੀ ਫਰਦਰ ਪੁੱਛਗਿੱਛ ਹੋਰ ਹੋਣੀ ਆ, ਉਹਦੇ ਵਿੱਚ ਪਤਾ ਲੱਗੂ ਵੀ ਇਹ ਦੋ ਵਿਅਕਤੀ ਜਿਹੜੇ ਪੈਸੇ ਲੈਣ ਕਿਉਂ ਆਏ ਸੀਗੇ, ਵੀ ਇਹਨਾਂ ਦਾ ਸੰਬੰਧਿਤ ਕਿਸੇ ਹਵਾਲੇ ਵਾਲੇ ਨਾਲ ਆ ਜਾਂ ਕੋਈ ਇਹ ਮਨੀ ਚੇਂਜਰ ਵਗੈਰਾ ਦਾ ਕੰਮ ਕਰਦੇ ਆ। ਤੇ ਜਿਹੜੇ ਦੋ ਵਿਅਕਤੀ ਆ, ਮਨਜਿੰਦਰ ਸਿੰਘ ਜਿਹੜਾ ਮਾਸਟਰਮਾਈਂਡ ਸੀ ਤੇ ਗੁਰਦੀਪ ਸ਼ੇਰਗਿੱਲ, ਉਹਨਾਂ ਤੇ ਰੈੱਡ ਕਾਰਨਰ ਨੋਟਿਸ ਜਾਰੀ ਕਰਵਾਤੇ ਪੁਲਿਸ ਨੇ, ਐਲ ਓ ਸੀ ਵਗੈਰਾ ਜੋ ਹੁੰਦੀ ਏਅਰਪੋਰਟ ਤੇ ਉਹ ਖੁਲਵਾਤੀਆਂ। ਪਰ ਇਹਦੇ ਵਿੱਚ ਮੇਨ ਗੱਲ ਤਾਂ ਇਹੀ ਹੈ ਨਾ, ਜਿਹੜੇ ਜਿਵੇਂ ਮੈਂ ਤੁਹਾਨੂੰ ਅਕਸਰ ਕਹਿਣਾ ਹੁੰਨਾ, ਬਾਰ-ਬਾਰ ਕਹਿਣਾ ਹੁੰਨਾ ਵੀ ਜਿਹੜੇ ਬਾਹਰ ਬੈਠੇ ਲੋਕ ਨੇ, ਹੁਣ ਉਹਨਾਂ ਨੇ ਤਾਂ ਜੇ ਉਹਨਾਂ ਦੇ ਉੱਤੇ ਕੋਈ ਕੇਸ ਹੋ ਵੀ ਗਿਆ, ਅਸਾਈਲਮ ਵੀ ਪਾਉਣੀ ਆ ਜਾਂ ਕੁਝ ਵੀ, ਉਹਨਾਂ ਨੂੰ ਤਾਂ ਮਤਲਬ ਇਹ ਬੈਨੀਫਿਟ ਹੀ ਰਹਿਣਗੇ ਇਹ ਕੇਸ। ਪਰ ਹੁਣ ਰਗੜੇ ਤਾਂ ਆਹ ਦੋ ਨੌਜਵਾਨ ਗਏ ਜਿਨ੍ਹਾਂ ਦੀ ਕੋਈ ਪਹਿਲਾਂ ਕ੍ਰਾਈਮ ਦੀ ਹਿਸਟਰੀ ਹੋਈ ਨਹੀਂ ਸੀਗੀ। ਹੁਣ ਜਾਂ ਤਾਂ ਇਹਨਾਂ ਨੂੰ ਇਹ ਹੋਊਗਾ ਵੀ ਅਸੀਂ ਇੱਕ ਦਿਨ ਦੇ ਵਿੱਚ ਅਮੀਰ ਹੋ ਜਾਂਗੇ, ਜਿਵੇਂ ਪੰਜਾਹ ਲੱਖ ਵੀ ਤੁਸੀਂ ਲਿਆਓ ਵੀ ਤੁਹਾਨੂੰ ਵੀਹ ਲੱਖ ਦਿੱਤਾ ਜਾਊਗਾ ਜਾਂ ਅੱਧੇ ਪੈਸੇ ਤੁਸੀਂ ਰੱਖ ਲਿਓ ਬਾਕੀ ਸਾਨੂੰ ਭੇਜ ਦਿਓ, ਜਾਂ ਤਾਂ ਜਾਂ ਤਾਂ ਇਸ ਲਾਲਚ ਕਾਰਨ ਇਹ ਮਾਰੇ ਗਏ, ਜਾਂ ਕਿਤੇ ਨਾ ਕਿਤੇ ਇਹ ਵੀ ਹੋ ਜਾਂ ਇਹਨਾਂ ਦਾ ਕੋਈ ਹਵਾਲੇ ਨਾਲ ਵਾਕਈ ਕੋਈ ਗੱਲਬਾਤ ਇਹਨਾਂ ਦੀ ਹੋ ਸਕਦੀ ਹੈਗੀ, ਪਰ ਕਹਿਣ ਦਾ ਭਾਵ ਇਹ ਗਿਆ ਵੀ ਇਹ ਦੋ ਵਿਅਕਤੀ ਰਗੜੇ ਗਏ। ਬਾਕੀ ਆਉਣ ਵਾਲੇ ਦਿਨਾਂ 'ਚ ਪਤਾ ਲੱਗੂ ਵੀ ਹੋਰ ਰਿਮਾਂਡ ਦੇ ਵਿੱਚ ਇਹ ਕੀ ਕੀ ਗੱਲਾਂ ਮੰਨਦੇ ਆ ਤੇ ਕਿਹਦੇ ਕਿਹਦੇ ਨਾਲ ਇਹਨਾਂ ਦੇ ਲਿੰਕ ਸਾਬਤ ਹੁੰਦੇ ਆ। ਸੋ ਇਹ ਸੀ ਪੂਰੀ ਖਬਰ। ਬਾਕੀ ਮੈਂ ਨਾਲ ਪੰਜਾਬ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਕਾਨਫਰੰਸ ਵੀ ਕੀਤੀ ਆ, ਉਹ ਵੀ ਮੈਂ ਨਾਲ ਲਾਈ ਆ ਤੇ ਤੁਸੀਂ ਉਹ ਵੀ ਜ਼ਰੂਰ ਦੇਖਿਓ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ comment ਕਰਿਓ। ਤਦ ਤੱਕ ਲਈ ਧੰਨਵਾਦ। ਨਵੇਂ ਦਿਨ, ਨਵੀਂ ਖਬਰ ਤੇ ਨਵੀਂ ਕਹਾਣੀ ਦੇ ਰੂਪ ਵਿੱਚ ਅਸੀਂ ਤੁਹਾਡੇ ਸਾਹਮਣੇ ਬਹੁਤ ਬਹੁਤ ਕੁਝ ਲੈ ਕੇ ਆ ਰਹੇ ਹਾਂ ਤੇ ਆਪਾਂ ਕਈ ਕਹਾਣੀਆਂ ਹੋਰ ਲੈ ਕੇ ਆ ਰਹੇ ਹਾਂ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ comment ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਆਪਣੇ ਨੂੰ ਪਿਆਰ ਦਿਓ। ਤਦ ਤੱਕ ਲਈ ਧੰਨਵਾਦ।
ਜੀ ਜਿਹੜਾ ਮਾਮਲਾ ਆ, ਇਹ ਮਿਤੀ ਚੌਦਾਂ ਛੇ ਦੋ ਹਜ਼ਾਰ ਚੌਵੀ ਨੂੰ ਸਾਡੇ ਬਰਨਾਲਾ ਦੇ ਇੱਕ ਸ਼੍ਰੀ ਕਮਲ ਜਿੰਦਲ ਨੇ, ਜਿਹੜੇ ਕਿ ਇੱਥੇ ਜਿਨ੍ਹਾਂ ਦਾ ਫੁੱਟਵੇਅਰ ਦਾ ਬਿਜ਼ਨਸ ਹੈਗਾ, ਉਹਨਾਂ ਨੂੰ ਇੱਕ ਬਾਹਰਲੇ ਨੰਬਰ ਤੋਂ WhatsApp ਦੇ ਉੱਤੇ ਧਮਕੀ ਭਰੇ ਮੈਸੇਜ ਤੇ ਧਮਕੀ ਭਰੀਆਂ ਕਾਲਾਂ ਆਈਆਂ ਸੀ, ਜਿਹਦੇ ਵਿੱਚ ਉਹਨਾਂ ਤੋਂ ਕਾਫੀ ਵੱਡੀ ਰਕਮ ਡੇਢ ਕਰੋੜ ਦੇ ਕਰੀਬ ਜਿਹੜਾ ਫਿਰੌਤੀ ਦੀ ਮੰਗ ਕੀਤੀ ਗਈ ਤੇ ਉਹਨਾਂ ਨੂੰ ਧਮਕੀ ਦਿੱਤੀ ਗਈ ਕਿ ਜੇਕਰ ਤੁਸੀਂ ਇਹ ਰਕਮ ਸਾਨੂੰ ਨਹੀਂ ਪ੍ਰੋਵਾਈਡ ਕਰਦੇ ਤਾਂ ਤੁਹਾਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ, ਤੁਹਾਡੇ ਪਰਿਵਾਰ ਦਾ ਨੁਕਸਾਨ ਹੋ ਸਕਦਾ। ਥੋੜ੍ਹੇ ਟਾਈਮ ਬਾਅਦ ਫਿਰ ਇਹ ਧਮਕੀਆਂ ਚੱਲਦੀਆਂ ਰਹੀਆਂ ਤੇ ਪਹਿਲਾਂ ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਨਹੀਂ ਦਿੱਤੀ। ਜਦੋਂ ਪੁਲਿਸ ਨੂੰ ਜਾਣਕਾਰੀ ਮਿਲੀ ਤਾਂ ਅਸੀਂ ਮੁਕੱਦਮਾ ਨੰਬਰ ਤਿੰਨ ਸੌ ਪੰਜ ਮਿਤੀ ਇੱਕੀ ਛੇ ਦੋ ਹਜ਼ਾਰ ਚੌਵੀ ਅਧੀਨ ਧਾਰਾ ਤਿੰਨ ਸੌ ਚੁਰਾਸੀ, ਤਿੰਨ ਸੌ ਸਤਾਸੀ, ਪੰਜ ਸੌ ਛੇ ਆਈ ਪੀ ਸੀ ਅਨਨੋਨ ਵਿਅਕਤੀਆਂ ਦੇ ਖਿਲਾਫ ਜਿਹੜਾ ਦਰਜ ਕੀਤਾ। ਸੋ ਉਦੋਂ ਤੋਂ ਹੀ ਮਾਣਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਆਈਪੀਐਸ, ਮਾਣਯੋਗ ਐਸਪੀਡੀ ਬਰਨਾਲਾ ਸ਼੍ਰੀ ਸੰਦੀਪ ਸਿੰਘ ਮੰਡ ਪੀਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਸਾਡੇ ਥਾਣਾ ਸਿਟੀ ਬਰਨਾਲਾ ਦੇ ਮੁੱਖ ਅਫਸਰ ਇੰਸਪੈਕਟਰ ਬਲਜੀਤ ਸਿੰਘ ਤੇ ਸੀਆਈਏ ਦੇ ਇੰਚਾਰਜ, ਉਹ ਅੱਜ ਇੱਥੇ ਹੈ ਨਹੀਂ ਕਿ ਕਿਸੇ ਐਮਰਜੈਂਸੀ ਕਰਕੇ, ਇੰਸਪੈਕਟਰ ਬਲਜੀਤ ਸਿੰਘ, ਇਹਨਾਂ ਦੇ ਅਧੀਨ ਵੱਖ-ਵੱਖ ਟੀਮਾਂ ਬਣਾ ਕੇ ਮੁਕੱਦਮਾ ਦੀ ਜਿਹੜੀ ਹੈ ਤਫਤੀਸ਼ ਸ਼ੁਰੂ ਕੀਤੀ ਗਈ ਤੇ ਮਦਈ ਪਾਰਟੀ ਦੇ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਅੱਗੇ ਜਿਹੜੀ ਉਹਨਾਂ ਦੀ ਗੱਲਬਾਤ ਫਿਰੌਤੀ ਮੰਗਣ ਵਾਲਿਆਂ ਨਾਲ ਚੱਲ ਰਹੀ ਸੀ ਉਹਨੂੰ ਚਲਾਇਆ ਗਿਆ ਇੱਕ ਕੰਟਰੋਲ ਆਪਰੇਸ਼ਨ ਦੇ ਅਧੀਨ, ਜਿਹਦੇ ਵਿੱਚ ਫਿਰ ਜਿਹੜੀ ਦੋਸ਼ੀ ਪਾਰਟੀ ਸੀ ਉਹਨੇ ਨਾਲ ਫਾਈਨਲੀ ਗੱਲ ਹੋਈ। ਉਹਨਾਂ ਨੇ ਕਿਹਾ ਕਿ ਤੁਸੀਂ ਪੰਜਾਹ ਵੱਖ ਜੋ ਨੋਟਾਂ ਦੇ ਨਕਲੀ ਨੋਟਾਂ ਦੀਆਂ ਗੁੱਠੀਆਂ ਬਣਾ ਕੇ ਉਹਦੇ ਉੱਤੇ ਅਸਲੀ ਨੋਟ ਅੱਗੇ ਪਿੱਛੇ ਲਾ ਕੇ ਤਿਆਰ ਕਰਕੇ ਕੀਤਾ ਗਿਆ ਤੇ ਜਿਹੜੇ ਦੋ ਇਹਦੇ 'ਚ ਵਿਅਕਤੀ ਸਾਨੂੰ ਜਿਹੜਾ ਇਹਨਾਂ ਤੋਂ ਲੈਣ ਆਏ ਸੀ ਕੈਸ਼ ਪੇਮੈਂਟ, ਉਹਨਾਂ ਦੋਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੀ ਪਛਾਣ ਬਾਅਦ ਦੇ ਵਿੱਚ ਵਿਸ਼ਾਲਜੀਤ ਸਿੰਘ, ਵਿਸ਼ਾਲਜੀਤ ਸ਼ਰਮਾ ਉਰਫ ਵਿੱਕੀ ਡਾਲਰ ਵਾਸੀ ਰਾਏਕੋਟ ਤੇ ਪਰਮਜੀਤ ਸਿੰਘ ਹੈਪੀ ਵਾਸੀ ਗੋਇੰਦਵਾਲ ਲੁਧਿਆਣਾ ਹੋਈ। ਤੇ ਫਰਦਰ ਫਿਰ ਤਕਨੀਕੀ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਇਹ ਮੁਕੱਦਮੇ ਨੂੰ ਅੱਗੇ ਫਰਦਰ ਤੋਰਦੇ ਹੋਏ ਇਹ ਗੱਲ ਸਾਹਮਣੇ ਆਈ ਆ ਕਿ ਜਿਹਦੇ 'ਚ ਦੋ ਅਸੀਂ ਇਹ ਦੋਸ਼ੀ ਹੋਰ ਆਇਡੈਂਟੀਫਾਈ ਕੀਤੇ ਆ ਕਿ ਜਿਹੜੀਆਂ ਇਹ ਕਾਲਾਂ ਨੇ ਇਹ ਕੈਨੇਡਾ ਦੇ ਵਿੱਚੋਂ ਗੁਰਦੀਪ ਸਿੰਘ ਸ਼ੇਰਗਿੱਲ ਵਾਸੀ ਰਾਮਨਗਰ ਛੰਨਾ, ਜ਼ਿਲ੍ਹਾ ਸੰਗਰੂਰ, ਹਾਲ ਕੈਨੇਡਾ, ਜੋ ਕਿ ਟੋਰਾਂਟੋ ਬਰੈਂਪਟਨ 'ਚ ਰਹਿ ਰਿਹਾ, ਤੇ ਦੂਜਾ ਦੋਸ਼ੀ ਮਨਜਿੰਦਰ ਸਿੰਘ ਵਾਸੀ ਦਦਾਰਗੜ੍ਹ, ਥਾਣਾ ਧੂਰੀ, ਜ਼ਿਲ੍ਹਾ ਸੰਗਰੂਰ, ਇਹ ਵੀ ਉੱਥੇ ਕੈਨੇਡਾ ਦੇ ਵਿੱਚ ਰਹਿ ਰਿਹਾ। ਦੋਨੇ ਕੈਨੇਡਾ 'ਚ ਰਹਿ ਰਹੇ ਨੇ। ਇਹਨਾਂ ਵੱਲੋਂ ਇਹ ਕਾਲਾਂ ਕੀਤੀਆਂ ਗਈਆਂ ਸੀ। ਤੇ ਫਰਦਰ ਸਾਡੇ ਕੋਲ ਇਹ ਵੀ ਧਿਆਨ 'ਚ ਆਇਆ ਕਿ ਜਿਹੜਾ ਮਨਜਿੰਦਰ ਸਿੰਘ ਵਾਸੀ ਦਦਾਰਗੜ੍ਹ ਹੈ, ਇਹ ਮਦਈ ਮੁਕੱਦਮਾ ਕਮਲ ਜਿੰਦਲ ਦੀ ਜਿਹੜੀ ਫੁੱਟਵੇਅਰ ਦੀ ਦੁਕਾਨ ਹੈ, ਉਹਦੇ ਉੱਤੇ ਪਹਿਲਾਂ ਕੰਮ ਵੀ ਕਰਦਾ ਸੀ, ਜਿਹਦੇ ਕਰਕੇ ਇਹਨੂੰ ਇਹਨਾਂ ਦੀ ਫੈਮਿਲੀ ਬਾਰੇ, ਫੈਮਿਲੀ ਦੇ ਮੈਂਬਰਸ ਬਾਰੇ, ਇਹਨਾਂ ਦੇ ਬਿਜ਼ਨਸ ਬਾਰੇ ਉਹ ਜਾਣਕਾਰੀ ਸੀ ਤੇ ਉਹ ਜਾਣਕਾਰੀ ਵਰਤ ਕੇ ਹੀ ਇਹ ਇਹਨਾਂ ਨੂੰ ਧਮਕੀ ਭਰੇ ਜਿਹੜੇ ਮੈਸੇਜ ਜਾਂ ਕਾਲਾਂ ਕਰ ਰਹੇ ਸੀ ਕਿ ਸਾਨੂੰ ਪਤਾ ਹੈ ਤੇਰੇ ਬੱਚੇ ਕਿੱਥੇ ਪੜ੍ਹਦੇ ਨੇ, ਤੇਰਾ ਕਿੱਥੇ ਕੰਮ ਕਾਰ ਹੈ, ਤੇਰਾ ਇਹ ਨੁਕਸਾਨ ਹੋਏਗਾ। ਸੋ ਇਹ ਜਿਹੜੇ ਦੋ ਦੋਸ਼ੀ, ਇਹਨਾਂ ਨੂੰ ਵੀ ਐਡੀਸ਼ਨਲ ਜੋ ਦੋਸ਼ੀ ਅਸੀਂ ਇਹਨਾਂ ਨੂੰ ਵੀ ਨਾਮਜ਼ਦ ਕਰ ਰਹੇ ਹਾਂ ਤੇ ਇਹਨਾਂ ਦਾ ਅਸੀਂ ਐਲ ਓ ਸੀ ਜਾਰੀ ਕਰਾਵਾਂਗੇ ਸੋ that ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਤੇ ਜਿਹੜੇ ਦੋਸ਼ੀ ਪਹਿਲਾਂ ਅਸੀਂ ਗ੍ਰਿਫਤਾਰ ਕੀਤੇ ਨੇ, ਵਿਸ਼ਾਲਜੀਤ ਸ਼ਰਮਾ ਵਾਸੀ ਰਾਏਕੋਟ ਤੇ ਪਰਮਜੀਤ ਸਿੰਘ ਵਾਸੀ ਗੋਇੰਦਵਾਲ, ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ। ਇਹਨਾਂ ਦੇ ਉੱਤੋਂ ਕੋਲੋਂ ਜਿਹੜੀ ਫਰਦਰ ਜਿਹੜੀ ਪੁੱਛਗਿੱਛ ਜਾਰੀ ਆ। ਜਿਹੜੀ ਹੁਣ ਤੱਕ ਦੀ ਬਰਾਮਦਗੀ ਆ, ਉਹਦੇ ਵਿੱਚ ਇੱਕ ਜਿਹੜੀ ਇਹ ਕਰੇਟਾ ਕਾਰ ਜਿਹਦੇ ਵਿੱਚ ਇਹ ਫਿਰੌਤੀ ਦੀ ਰਕਮ ਵਸੂਲ ਕਰਨ ਆਏ ਸੀ, ਜਿਸ ਤੇ ਨਾਲ ਇੱਕ ਬੈਗ ਜਿਹਦੇ 'ਚ ਪੰਜ ਪੰਜ ਸੌ ਰੁਪਏ ਦੀਆਂ ਬੁੱਟੀਆਂ ਜਿਹੜੀਆਂ ਬਣੀਆਂ ਹੋਈਆਂ, ਉਹ ਬਰਾਮਦ ਕੀਤਾ ਗਿਆ। ਹੁਣ ਤੱਕ ਸਾਹਮਣੇ ਆਇਆ ਕਿ ਜਿਹੜੇ ਦੋਨੋਂ ਦੋਸ਼ੀ ਨੇ ਉੱਥੇ ਸਟੂਡੈਂਟ ਵੀਜ਼ਾ ਤੇ ਗਏ ਹੋਏ ਨੇ, ਪਰ ਇਹਨਾਂ ਦਾ ਕਿਸੇ ਗੈਂਗਸਟਰ ਦੇ ਨਾਲ ਕੋਈ ਸੰਬੰਧ ਨਹੀਂ ਹਲੇ ਤੱਕ ਸਾਹਮਣੇ ਆਇਆ। ਇਹਨਾਂ ਨੇ ਸਿਰਫ ਜੋ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਕਿ ਗੈਂਗਸਟਰ ਦੇ ਨਾਂ ਤੇ ਧਮਕੀ ਦੇ ਕੇ, ਕਿਉਂਕਿ ਜਿਹੜਾ ਮਨਜਿੰਦਰ ਸਿੰਘ ਉਹ ਇਹਨਾਂ ਦੀ ਦੁਕਾਨ ਤੇ ਜੌਬ ਕਰਦਾ ਰਿਹਾ ਸੀ, ਉਹਨੂੰ ਇਹਨਾਂ ਬਾਰੇ ਜਾਣਕਾਰੀ ਸੀ। ਇਹਨਾਂ ਨੇ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਸ਼ੈਤਾਨੀ ਕਰਕੇ ਇਹਨਾਂ ਦੇ ਨਾਲ ਇਹੋ ਜਿਹਾ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ। ਗੱਲਬਾਤ ਚੱਲ ਰਹੀ ਸੀ। ਉਹਨਾਂ ਨੇ ਪਹਿਲਾਂ ਕੁਛ ਹੋਰ ਤਰ੍ਹਾਂ ਵੀ ਕੈਨੇਡਾ ਦੇ ਅਕਾਊਂਟ ਨੰਬਰ ਵਗੈਰਾ ਦੇ ਕੇ ਵੀ ਕੋਸ਼ਿਸ਼ ਕੀਤੀ ਸੀ ਕਿ ਇੱਥੇ ਸਾਨੂੰ ਪੈਸੇ ਪਾ ਦਿੱਤੇ ਜਾਣ, ਬਟ ਉਹਦੇ ਵਿੱਚ ਕੁਛ ਜਿਹੜੇ ਕਿ ਫਾਈਨੈਂਸ਼ੀਅਲ ਰੈਗੂਲੇਸ਼ਨਸ ਨੇ ਉਹਦੀ ਪ੍ਰੋਬਲਮ ਆ ਰਹੀ ਸੀ, ਜਿਹਦੇ ਕਰਕੇ ਉਹਨੇ ਇਹਦਾ ਇਹਨਾਂ ਨੂੰ ਨੰਬਰ ਦਿੱਤਾ ਗਿਆ। ਸਿੰਘ ਜਿਹੜਾ ਗੋਇੰਦਵਾਲ ਦਾ ਹੈਗਾ, ਉਹਦਾ ਨੰਬਰ ਇਹਨਾਂ ਨੇ ਮਦਈ ਮੁਕੱਦਮਾ ਨਾਲ ਸ਼ੇਅਰ ਕੀਤਾ ਸੀ। ਜਦੋਂ ਪਰਮਜੀਤ ਸਿੰਘ ਨੇ ਕੰਟੈਕਟ ਕੀਤਾ ਤੇ ਉਹ ਬਰਨਾਲੇ ਆਏ ਤੇ ਦੋਨੇ ਜਣੇ ਮੁਕੱਦਮਾ ਨੰਬਰ ਤਿੰਨ ਸੌ ਪੰਜ ਅਧੀਨ ਧਾਰਾ ਤਿੰਨ ਸੌ ਚੁਰਾਸੀ, ਤਿੰਨ ਸੌ ਸਤਾਸੀ, ਪੰਜ ਸੌ ਛੇ ਤੇ ਇੱਕ ਸੌ ਵੀਹ ਬੀ ਆਈ ਪੀ ਸੀ ਥਾਣਾ ਸਿਟੀ ਬਰਨਾਲਾ ਦਰਜ ਕੀਤੀ ਜੀ। ਇਹ ਅਸੀਂ ਸਾਰੀ ਜਿਹੜਾ ਤਫਤੀਸ਼ ਦੇ ਅਧੀਨ ਚੱਲ ਰਹੀ ਹੈ ਇਸ ਮੁਕੱਦਮੇ ਦੀ, ਜਿਹੜੇ ਵੀ ਕੋਈ ਇਹੋ ਜਿਹੇ ਖਿਲਾਫ, ਇਹ ਵੀ ਅਸੀਂ ਜਿਹੜਾ ਇਸ ਗੱਲ ਦੀ ਤਫਤੀਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਕੋਈ ਹਵਾਲਾ ਐਂਗਲ, ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਕਬਜ਼ੇ 'ਚ ਲਏ ਆ, ਉਹਨਾਂ ਨੂੰ ਅਸੀਂ ਵਾਚ ਰਹੇ ਹਾਂ।
ਆਹ ਤਾਂ ਗਿਆ ਨਹੀਂ ਪਿੱਛੇ ਇਹਦੇ।
ਜੇ ਕੋਈ ਵੀ ਇਹੋ ਜਿਹੀ ਆਉਂਦੀ ਹੈ ਗੱਲਬਾਤ ਸਾਹਮਣੇ ਤਾਂ ਰੈਲੇਵੈਂਟ ਸੈਕਸ਼ਨਸ ਐਡ ਕੀਤੇ ਜਾਣ। ਉਹਦਾ ਪ੍ਰੋਪਰ ਅਸੀਂ ਲੁੱਕ ਆਊਟ ਸਰਕੂਲਰ ਵੀ ਜਾਰੀ ਕਰਾਂਗੇ ਤੇ ਰੈੱਡ ਕਾਰਨਰ ਨੋਟਿਸ ਇਸ਼ੂ ਕਰਨ ਵਾਸਤੇ ਵੀ ਅਸੀਂ ਜਿਹੜਾ ਪ੍ਰੋਸੀਜਰ ਸਟਾਰਟ ਕਰਾਂਗੇ। ਜਿਹੜਾ ਹੁਣ ਤੱਕ ਸਾਡੇ ਕੋਲ ਕੁਝ ਪ੍ਰੈਸ ਨਿਊਜ਼ ਰਾਹੀਂ ਪਤਾ ਲੱਗਿਆ ਸੀ ਕਿ ਅਰਸ਼ਦੀਪ ਡੱਲਾ ਦਾ ਨਾਮ ਲਿਆ ਗਿਆ, ਬਟ ਹਲੇ ਤੱਕ ਜੋ ਸਾਡੀ ਮਦਈ ਮੁਕੱਦਮਾ ਨਾਲ ਜਿੰਨੀ ਵਾਰ ਵੀ ਅ, ਸਾਡੀ ਉਹਨਾਂ ਦੇ ਜੁਆਇੰਟਲੀ ਚੱਲ ਰਿਹਾ ਸੀ ਸਾਰਾ, ਕਿਸੇ ਸਪੈਸੀਫਿਕ ਕਿਸੇ ਗੈਂਗਸਟਰ ਦਾ ਨਾਮ ਨਹੀਂ ਲਿਆ ਗਿਆ। ਸਿਰਫ ਜੋ ਸਟਾਈਲ ਹੁੰਦਾ ਗੈਂਗਸਟਰਾਂ ਦਾ ਕਿ ਤੇਰਾ ਨੁਕਸਾਨ ਹੋ ਜਾਏਗਾ, ਤੇਰਾ ਅਸੀਂ ਅ, ਪਰਿਵਾਰ ਖਤਮ ਕਰ ਦੇਂਗੇ, ਇਹੋ ਜਿਹੀਆਂ ਗੱਲਾਂ ਕੀਤੀਆਂ ਗਈਆਂ ਸੀ। ਐਜ਼ ਅ ਗੈਂਗਸਟਰ ਪੋਜ਼ ਕੀਤਾ ਗਿਆ ਸੀ, ਬਟ ਕਿਸੇ ਪਾਰਟਿਕੂਲਰ ਗੈਂਗਸਟਰ ਜਾਂ ਕਿਸੇ ਗੈਂਗਸਟਰ ਗਰੋਹ ਦੇ ਬਾਰੇ ਇਹਦੇ ਵਿੱਚ ਰੈਫਰੈਂਸ ਨਹੀਂ ਸੀ। ਵਪਾਰੀਆਂ ਲਈ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਰਨਾਲਾ ਪੁਲਿਸ ਚੌਵੀ ਘੰਟੇ ਤੁਹਾਡੀ ਸੁਰੱਖਿਆ ਲਈ ਤੈਨਾਤ ਹੈ, ਤੁਹਾਨੂੰ ਕਿਸੇ ਤੋਂ ਡਰਨ ਦੀ ਕੋਈ ਲੋੜ ਨਹੀਂ। ਤੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਕੋਈ ਵਿਅਕਤੀ ਇਹ ਨਹੀਂ ਹੋ ਸਕਦਾ ਕਿ ਕਿਸੇ ਨੂੰ ਧਮਕੀ ਦੇ ਕੇ ਤੇ ਬਰਨਾਲਾ ਪੁਲਿਸ ਤੋਂ ਬਚ। ਜਿਹੜਾ ਵੀ ਵਿਅਕਤੀ ਬਾਹਰ ਬੈਠ ਕੇ ਇੱਥੇ ਅਮਨ ਸ਼ਾਂਤੀ ਨੂੰ ਭੰਗ ਕਰ ਰਿਹਾ ਜਾਂ ਕਿਸੇ ਨੂੰ ਧਮਕੀਆਂ ਦੇ ਰਿਹਾ, ਉਹਦਾ ਕੋਈ ਵੀ ਇੱਥੇ ਕਨੈਕਸ਼ਨ ਜਿਹੜਾ, ਚਾਹੇ ਉਹਦਾ ਕੋਈ ਗੁਰਗਾ, ਚਾਹੇ ਕੋਈ ਉਹਦਾ ਰੈਕੀ ਕਰਨ ਵਾਲਾ, ਉਹਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਤੇ ਬਾਹਰ ਬੈਠਿਆਂ ਨੂੰ ਵੀ ਜਿਹੜਾ ਅਸੀਂ ਤਫਤੀਸ਼ ਦੇ ਘੇਰੇ ਵਿੱਚ ਲੈ।